ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ, ਜੋ ਤੇਰਾਂ ਫਰਵਰੀ ਨੂੰ ਅ, ਦਿੱਲੀ ਦੇ ਵਿੱਚ ਪੂਰੇ ਭਾਰਤ ਦੀਆਂ ਛਿਹੱਤਰ ਜਥੇਬੰਦੀਆਂ ਜਿਹੜੀਆਂ ਵਾ ਮੈਦਾਨ ਦੇ ਵਿੱਚ ਉਤਰ ਰਹੀਆਂ ਵਾ, ਕਿਉਂਕਿ ਜਿਹੜੀ ਮੋਦੀ ਹਕੂਮਤ ਆ, ਮੰਨੀਆਂ ਹੋਈਆਂ ਮੰਗਾਂ ਤੋਂ, ਜਿਹੜਾ ਪਿਛਲੀ ਵਾਰ ਆਪਾਂ ਦਿੱਲੀ ਦੇ ਵਿੱਚ ਅੰਦੋਲਨ ਕੀਤਾ ਵਾ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ, ਉਹਦੇ ਤੋਂ ਮੋਦੀ ਸਰਕਾਰ ਜਿਹੜੇ ਕਾਲੇ ਕਾਨੂੰਨ ਸੀ ਉਹ ਤੇ ਵਾਪਸ ਕਰ ਲਏ, ਪਰ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀਗੀਆਂ ਵੀ ਐਮਐਸਪੀ ਦਾ ਜਿਹੜਾ ਕਾਨੂੰਨ ਆ ਉਹ ਲਾਗੂ ਕਰਾਂਗੇ, ਸਵਾਮੀ ਡਾਕਟਰ ਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗੇ, ਬਿਜਲੀ ਸੋਧ ਬਿੱਲ ਜਿਹੜਾ ਵਾ ਉਹ ਰੱਦ ਕਰਾਂਗੇ। ਪਰ ਰੱਦ ਤੇ ਕੀ ਕਰਨਾ ਸੀਗਾ, ਪੰਜਾਬ ਦੇ ਵੀ ਜਿਹੜੇ ਆ ਭਗਵੰਤ ਮਾਨ ਸਰਕਾਰ ਆ, ਇਹ ਵੀ ਕਾਰਪੋਰੇਟ ਘਰਾਣਿਆਂ ਦੇ ਅਗਾੜੀ ਗੋਡੇ ਟੇਕ ਚੁੱਕੀ ਆ ਤੇ ਧੜਾ ਧੜ ਚਿੱਪ ਵਾਲੇ ਮੀਟਰ ਲਾ ਰਹੇ ਆ। ਉਹਦੇ ਤੋਂ ਸਰਕਾਰ ਭੱਜ ਚੁੱਕੀ ਆ, ਸੈਂਟਰ ਦੀ ਸਰਕਾਰ, ਮੋਦੀ ਸਰਕਾਰ। ਲਖੀਮਪੁਰ ਖੀਰੀ ਵਾਲੇ ਅਜੇ ਮਿਸ਼ਰਾ ਟੈਣੀ, ਅਸ਼ੀਸ਼ ਮਿਸ਼ਰਾ, ਜਿਨ੍ਹਾਂ ਨੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ ਜਿਹੜਾ ਉਹ ਦਰੜ ਕੇ ਮਾਰਤਾ, ਅਜੇ ਤੱਕ ਸਾਨੂੰ ਉਹਦਾ ਇਨਸਾਫ ਨਹੀਂ ਮਿਲਿਆ। ਦਿੱਲੀ ਦੇ ਵਿੱਚ ਜਿੰਨੇ ਵੀ ਕਿਸਾਨਾਂ ਮਜ਼ਦੂਰਾਂ ਤੇ ਪਰਚੇ ਹੋਏ ਸੀ, ਇਹਨਾਂ ਕਿਹਾ ਇਹ ਰੱਦ ਕਰਾਂਗੇ, ਅਜੇ ਤੱਕ ਉਹ ਨਹੀਂ ਕੀਤੇ। ਤੇ ਉਸ ਤੋਂ ਬਾਅਦ ਨਵੇਂ ਕਾਨੂੰਨ ਜਿਹੜੇ ਆ ਉਹ ਧੜਾ ਧੜ ਲਾਗੂ ਕਰ ਰਹੇ ਆ। ਜਿਸ ਤਰ੍ਹਾਂ ਭੂ ਭੂਮੀ ਕਾਨੂੰਨ ਆ ਵੀ ਕਿਸਾਨ ਤੇ ਮਜ਼ਦੂਰ ਦੀ ਸਹਿਮਤੀ ਤੋਂ ਬਿਨਾਂ ਜ਼ਮੀਨ ਅਕਵਾਇਰ ਕਰਨੀ, ਦੂਸਰੇ ਬੰਨੇ ਫਸਲਾਂ ਤੋਂ ਇੰਪੋਰਟ ਡਿਊਟੀ ਚੁੱਕ ਦੇਣੀ, ਬਾਹਰੋਂ ਲਿਆਣ ਕੇ ਫਸਲਾਂ ਇੱਥੇ ਵੇਚਣੀਆਂ ਤੇ ਭਾਰਤ ਦੀਆਂ ਫਸਲਾਂ ਜਿਹੜੀਆਂ ਪੰਜਾਬ ਦੀਆਂ ਫਸਲਾਂ ਵਾ ਉਹ ਰੁਲ ਰਹੀਆਂ ਵਾ। ਇਹ ਸਾਰੀਆਂ ਮੰਗਾਂ ਨੂੰ ਲੈ ਕੇ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ, ਨੌਜਵਾਨਾਂ ਦੀਆਂ ਮੰਗਾਂ ਨੂੰ ਲੈ ਕੇ ਤੇ ਤੇਰਾਂ ਫਰਵਰੀ ਨੂੰ ਜਿਹੜਾ ਵਾ ਦਿੱਲੀ ਦੇ ਵਿੱਚ ਮੋਰਚਾ ਲੱਗਣ ਜਾ ਰਿਹਾ। ਉਹਦੇ ਤੋਂ ਪਹਿਲਾਂ ਜਥੇਬੰਦੀ ਦੇ ਜਿਹੜੇ ਐਕਸ਼ਨ ਸੀ, ਛੱਬੀ ਦਾ ਸੀਗਾ, ਉਨੱਤੀ ਦਾ ਸੀ, ਅੱਜ ਦੋ ਫਰਵਰੀ ਨੂੰ ਜਿਹੜਾ ਉਹ tractor march ਹੋ ਰਿਹਾ ਜ਼ੋਨ sultanpur lodhi ਵੱਲੋਂ। ਇਸੇ ਤਰ੍ਹਾਂ ਦੂਜੇ ਜਿਹੜੇ ਸਾਡੇ ਜ਼ੋਨ ਆ, ਨਡਾਲਾ ਜ਼ੋਨ ਆ, ਢਿਲਵਾਂ ਜ਼ੋਨ ਆ, ਜ਼ੋਨ ਬਾਬਾ ਵੀਰ ਸਿੰਘ ਜ਼ੋਨ ਆ, ਜ਼ੋਨ ਡੱਲਾ ਸਾਹਿਬ ਆ, ਮੀਰੀ ਪੀਰੀ ਗੁਰਸਹਿਰ, ਇਹ ਲਗਾਤਾਰ ਹੀ ਹੁਣ ਜਿੱਦਾਂ ਅੱਜ sultanpur lodhi ਜ਼ੋਨ ਤੋਂ ਸ਼ੁਰੂਆਤ ਹੋਈ ਆ ਟਰੈਕਟਰਾਂ ਦੀ, tractor march ਹੋ ਰਿਹਾ ਆ। ਲੋਕਾਂ ਦੇ ਵਿੱਚ ਗੱਲ ਖੜਾਂਗੇ ਵੀ ਮੋਦੀ ਹਕੂਮਤ ਪਹਿਲੀਆਂ ਮੰਗਾਂ ਤੇ ਮੰਨੀਆਂ ਨਹੀਂ ਆ, ਉਹਨਾਂ ਨੂੰ ਇੱਕ ਪਾਸੇ ਕਰਕੇ ਤੇ ਤਾਨਾਸ਼ਾਹੀ ਵਤੀਰਾ ਜਿਹੜਾ ਉਹ ਕਰ ਰਹੀ ਆ, ਤੇ ਦੂਸਰੇ ਬੰਨੇ ਨਵੇਂ ਕਾਨੂੰਨ ਲਿਆ ਕੇ ਤੇ ਸਾਡੀਆਂ ਜ਼ਮੀਨਾਂ ਖੋਹਣ ਦੀ ਤਿਆਰੀ ਆ, ਮੰਡੀ ਖੋਹਣ ਦੀ ਤਿਆਰੀ ਆ। ਉਹ ਲੋਕਾਂ ਦੇ ਵਿੱਚ ਅੱਜ ਅਸੀਂ ਗੱਲ ਖੜ ਰਹੇ ਆ ਤੇ ਤੇਰਾਂ ਫਰਵਰੀ ਨੂੰ ਵੱਡਾ ਮੋਰਚਾ ਜਿਹੜਾ ਦਿੱਲੀ ਦੇ ਵਿੱਚ ਲੱਗਣ ਜਾ ਰਿਹਾ, ਉਹਦੀਆਂ ਤਿਆਰੀਆਂ ਇਸ ਟਾਈਮ ਪੂਰੀਆਂ ਮੁਕੰਮਲ ਹੋ ਚੁੱਕੀਆਂ ਵਾ। ਹੁਣ ਮੋਦੀ ਸਰਕਾਰ ਸੋਚੇ ਵੀ ਉਹਨੇ ਕੀ ਕਰਨਾ ਵਾ। ਦਿੱਲੀ ਦੇ ਵਿੱਚ ਜਿਹੜਾ ਐਰਕੀ ਸੰਘਰਸ਼ ਹੋਣਾ ਵਾ, ਗੱਲ ਆਰ ਪਾਰ ਦੀ ਹੋਣੀ ਆ, ਚਾਹੇ ਅਸੀਂ ਨਹੀਂ ਚਾਹੇ ਉਹ ਨਹੀਂ, ਚਾਹੇ ਮਰਾਂਗੇ ਤੇ ਚਾਹੇ ਜਿੱਤਾਂਗੇ, ਅੱਗੇ ਵਾਂਗੂ ਨਹੀਂ ਹੋਊਗਾ। ਐਮਐਸਪੀ ਦਾ ਕਾਨੂੰਨ ਜਿਹੜਾ ਵਾ ਉਹ ਲੈ ਕੇ ਆਵਾਂਗੇ, ਆਪਣੀਆਂ ਮੰਗਾਂ ਜਿਹੜੀਆਂ ਮਨਵਾ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
tractor march ਕਿੱਥੋਂ ਲਾ ਕੇ, ਕਿੱਥੋਂ ਸ਼ੁਰੂ ਕਰਕੇ ਤੇ ਕਿੱਥੋਂ ਤੱਕ ਜਾਣਾ ਜੀ?
ਦੇਖੋ ਜੀ, tractor march ਇਸ ਟਾਈਮ ਅਸੀਂ ਖਲੋਤੇ ਆ ਤਲਵੰਡੀ ਚੌਧਰੀਆਂ ਦੇ ਵਿੱਚ, ਦਾਣਾ ਮੰਡੀ ਦੇ ਵਿੱਚ। ਇਹ ਵਾਇਆ ਫੂਲਪੁਰ, ਟਿੱਬਾ, ਆਰਸੀਐਫ, ਉਹ ਤੋਂ ਫਿਰ ਪਾਜੀਆਂ, ਡਡਵਿੰਡੀ ਹੁੰਦੇ ਹੋਏ sultanpur lodhi ਜਿਹੜਾ ਉੱਥੇ ਰੁਕਾਂਗੇ। ਉੱਥੇ ਸੰਗਤ ਨੂੰ ਚਾਹ ਪਾਣੀ ਪਿਆ ਕੇ ਉੱਥੋਂ ਕੁਛ ਤਾਂ ਟਰੈਕਟਰ ਜਿਹੜੇ ਉਹ ਤਲਵੰਡੀ ਨੂੰ ਆਉਣਗੇ ਤੇ ਕੁਛ ਕਬੀਰਪੁਰ ਵਾਇਆ ਜਿਹੜਾ ਵਾ ਉਧਰ ਨੂੰ ਜਾਣਗੇ।
ਕਿਹੜੇ ਕਿਹੜੇ ਪਿੰਡਾਂ ਦੇ ਆਏ ਆ ਲਗਭਗ?
ਸੁਲਤਾਨਪੁਰ ਜ਼ੋਨ ਦੇ ਜਿਹੜੇ ਆ ਉਹ ਤਕਰੀਬਨ ਸਾਰੇ ਟਰੈਕਟਰ ਆਏ।
Thank you.